ਮਿਲੋ ਮੋਗੇ ਦੇ ਮਹਿਕਦੀਪ ਸਿੰਘ ਨੂੰ, ਜਿਸ ਦਾ ਫਰੈਂਡ ਖੁਦ Cyprus ਵਿੱਚ ਏਜੰਟ ਹੈ, ਲੇਕਿਨ ਉਸਨੇ ਫਿਰ ਵੀ ਚੂਜ਼ ਕੀਤਾ Sai Overseas। ਸੁਣੋ ਉਸ ਦਾ ਕਾਰਨ।
ਕੀ ਹਾਲ ਹੈ ਜੀ?
ਵਧੀਆ ਜੀ ਸਰ।
ਕਿੱਥੋਂ ਆਏ ਹੋ ਸਰ?
ਮੋਗਾ ਜੀ।
ਮੋਗੇ ਤੋਂ। ਤੁਸੀਂ ਮੰਮਾ ਨਾਲ? ਠੀਕ ਹੈ ਜੀ। ਤੇ ਮੋਗੇ ਤੋਂ ਸਰ Sai Overseas ਕਿਉਂ ਔਰ Cyprus ਕਿਉਂ ਜਾ ਰਹੇ ਹੋ?
ਸਰ, ਮੇਰਾ ਪਹਿਲਾਂ ਫਰੈਂਡ ਗਿਆ ਹੋਇਆ ਜੀ Cyprus।
ਤੁਹਾਡਾ ਫਰੈਂਡ ਗਿਆ ਹੋਇਆ। ਕਿੰਨਾ ਟਾਈਮ ਹੋ ਗਿਆ ਸਰ ਉਹਨੂੰ ਗਏ?
ਉਹਨੂੰ ਸਰ ਥੋੜਾ ਟਾਈਮ ਹੋਇਆ, 5-6 ਮਹੀਨੇ ਹੋਏ।
5-6 ਮਹੀਨੇ ਹੋਏ ਆ। ਤੇ ਕਿੱਥੋਂ ਗਿਆ ਸਰ, ਕਿਹਦੇ ਕੰਪਨੀ ਦੇ ਥਰੂ ਗਿਆ ਉਹ?
ਉਹਨੇ ਤਾਂ ਸਰ ਉੱਧਰੋਂ ਹੀ ਆਪਣੇ ਬ੍ਰਦਰ ਤੋਂ ਹੀ ਫਾਈਲ ਲਗਵਾਈ ਸੀ Cyprus ਤੋਂ।
ਅੱਛਾ, ਬ੍ਰਦਰ ਉਹਦਾ Cyprus ਸੀ।
ਹਾਂਜੀ, ਉਹਦਾ ਬ੍ਰਦਰ ਪਹਿਲਾਂ Cyprus.
ਉਹ ਕਿਸ ਵੀਜ਼ੇ ਤੇ ਗਿਆ ਹੋਇਆ?
ਉਹ ਸਟੂਡੈਂਟ ਬੇਸ ਤੇ ਗਿਆ ਜੀ।
ਸਟੂਡੈਂਟ ਬੇਸ ਤੇ ਗਿਆ ਹੋਇਆ, ਕਿਉਂਕਿ ਇਹ ਚੀਜ਼ ਸੱਚੀ ਹੈ ਸਰ ਕਿ ਉੱਥੇ ਜਾ ਕੇ ਸਟੂਡੈਂਟ ਵੀ ਏਜੰਟ ਬਣੇ ਹੋਏ ਆ।
ਹਾਂਜੀ। ਹਾਂਜੀ।
ਤੇ ਤੁਸੀਂ ਉਹਨਾਂ ਕੋਲ ਕਿਉਂ ਨਹੀਂ ਲਗਵਾਈ?
ਉਹਨੇ ਕਿਹਾ ਤਾਂ ਸੀਗਾ ਜੀ, ਬਟ ਘਰਦਿਆਂ ਨੂੰ ਟਰਸਟ ਤੁਹਾਡੇ ਤੇ ਸੀਗਾ ਜੀ, ਕਹਿੰਦੇ ਇੱਥੇ ਲਵਾਉਣੀ ਹੈ।
ਜੀ। ਨਹੀਂ, ਉਹਨੂੰ ਪੁੱਛਿਆ ਬਜਟ ਕਿੰਨਾ, ਕਿੰਨੇ ਪੈਸੇ ਲੱਗੇਗਾ, ਕੁਝ ਪੁੱਛਿਆ ਕਿੰਨੇ ਸਰ?
ਹਾਂਜੀ, ਉਹ ਤਾਂ 5.5 ਲੱਖ ਹੀ ਲੱਗਿਆ।
5.5 ਕਹਿ ਰਿਹਾ ਸੀ। ਉਹਨੂੰ ਮਿਸਲੇਨੀਅਸ ਪੁੱਛਿਆ ਸਰ?
ਹਾਂਜੀ, ਉਹ ਤਾਂ ਦੇਣੇ ਪੈਂਦੇ ਜੀ, 500-600 ਦਿੱਤਾ ਜੀ ਉਹਨੇ, 500-600 ਯੂਰੋ ਦਿੱਤਾ ਉੱਧਰ ਤੋਂ।
ਦਿੱਤਾ, ਲੇਕਿਨ ਤੁਸੀਂ 500-600 ਜ਼ਰੂਰ ਬਚਾ ਲਿਆ, ਕਿਉਂਕਿ ਦੇਖੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਹਿਣੇ 'ਚ।
ਹਾਂਜੀ।
ਦੇਖੋ ਇਹ ਰਿਐਲਿਟੀ ਹੈ, ਸਾਨੂੰ ਵੀ ਕਮਿਸ਼ਨ ਆਉਂਦੀ ਹੈ ਕਾਲਜ ਤੋਂ, ਠੀਕ ਹੈ। ਹੁਣ 5.5 ਲੱਖ ਚ ਉਹਨੇ ਦਿੱਤਾ, 5.5 ਹੀ ਅਸੀਂ ਦੇ ਰਹੇ ਹਾਂ, ਲੇਕਿਨ ਅਸੀਂ ਵਿਦ ਮਿਸਲੇਨੀਅਸ ਦੇ ਰਹੇ ਹਾਂ। ਫਿਰ ਉਹਨੇ ਤੁਹਾਨੂੰ ਕਹਿਣਾ ਸੀ ਕਿ ਇਹ ਅਪੋਸਟਾਈਲ ਦਾ ਖਰਚਾ, ਫੰਡ ਦਿਖਾਓ, ਉਹ ਤੁਸੀਂ ਇੱਥੋਂ ਕਿਸੇ ਫਾਈਨੈਂਸਰ ਤੋਂ ਦਿਖਾਓਗੇ, ਉਹਦੇ 30-40 ਹਜ਼ਾਰ ਰੁਪਇਆ ਪੇ ਕਰੋਗੇ।
ਫਾਈਨੈਂਸਰ ਤੋਂ।
ਸੋ ਕਰ ਕਰਾ ਕੇ ਫਿਰ ਨੀਅਰ ਅਬਾਊਟ ਤੁਸੀਂ ਲੱਖ ਰੁਪਇਆ ਆਪਣਾ ਮਿਨੀਮਮ ਤੁਸੀਂ ਸੇਵ ਕਰ ਲਿਆ। ਸੋ ਕੀ ਕਹਿਣਾ ਚਾਹੋਗੇ ਸਰ, ਡਿਸੀਜਨ ਸਹੀ ਰਿਹਾ ਜਾਂ ਉਹ ਕੀ ਸੋਚ ਰਹੇ ਹੋ ਕਿ ਫਰੈਂਡ ਦੇ ਬ੍ਰਦਰ ਤੋਂ ਅਪਲਾਈ ਕਰਦਾ ਜ਼ਿਆਦਾ ਅੱਛਾ ਸੀ?
ਹਾਂਜੀ। ਨਹੀਂ, ਡਿਸੀਜਨ ਤਾਂ ਮੇਰਾ ਸਹੀ ਹੀ ਸੀਗਾ ਜੀ, ਜਦੋਂ ਘਰਦਿਆਂ ਨੇ ਕਿਹਾ ਸੀ ਤਾਂ ਫਿਰ ਇੱਥੇ ਹੀ ਕਰਨਾ ਪੈਣਾ ਸੀਗਾ ਜੀ।
ਅੱਛਾ, ਕਰਨਾ ਪੈਣਾ ਸੀਗਾ, ਕਰਨਾ ਹੀ ਸੀਗਾ।
ਨਹੀਂ, ਕਰਨਾ ਹੀ ਸੀਗਾ ਜੀ, ਜਦੋਂ ਘਰਦਿਆਂ ਨੇ ਕਿਹਾ ਤਾਂ ਇੱਥੇ ਹੀ ਕਰਨਾ।
ਅੱਛਾ, ਇਹ ਵਰਡਿੰਗ ਇਹ ਫਰਕ ਆ ਗਿਆ ਨਾ ਸਰ। ਚਲੋ ਖੁਸ਼ ਹੋ ਸਰ?
ਹਾਂਜੀ।
ਤੇ ਫਰੈਂਡ ਕੀ ਕਹਿ ਰਿਹਾ ਸਰ, ਉਹ ਕਿੰਨਾ ਕੁ ਅਰਨ ਕਰ ਰਿਹਾ ਉੱਥੇ?
ਉੱਥੇ ਸਰ ਹਲੇ ਤਾਂ ਉਹਨੂੰ ਥੋੜਾ ਟਾਈਮ ਹੋਇਆ ਦੀ ਇਮੀਗ੍ਰੇਸ਼ਨ ਨਹੀਂ ਹੋਈ ਜੀ ਹਲੇ, ਮਤਲਬ 5 ਮਹੀਨੇ ਹੋ ਗਏ, ਪਰ ਹਲੇ ਵੀ ਉਹਦੀ ਇਮੀਗ੍ਰੇਸ਼ਨ ਨਹੀਂ ਹੋਈ, ਪਤਾ ਨਹੀਂ ਕਿਉਂ ਹੋਈ।
ਅੱਛਾ, ਇਮੀਗ੍ਰੇਸ਼ਨ ਨਹੀਂ ਹੋਈ।
ਹਲੇ ਤਾਂ 700 ਯੂਰੋ ਹੀ ਕਮਾ ਰਿਹਾ ਜੀ ਉਹ।
ਠੀਕ ਹੈ ਜੀ, ਠੀਕ ਹੈ। ਲੇਕਿਨ ਇਮੀਗ੍ਰੇਸ਼ਨ ਨਹੀਂ ਹੋਈ, ਕਿੰਨੇ ਕਿੰਨੇ ਮੰਥ ਕਿਹਾ ਤੁਸੀਂ ਹੋ ਗਏ?
700 ਯੂਰੋ ਕਮਾ ਰਿਹਾ ਜੀ, 5 ਮਹੀਨੇ ਹੋ ਗਏ ਜੀ ਉਹਨੂੰ ਗਏ ਨੂੰ।
5 ਮਹੀਨੇ ਹੋ ਗਏ।
ਹਾਂਜੀ।
ਇਹ ਵੀ ਇੱਕ ਰੀਜ਼ਨ ਹੈ ਸਰ। ਦੇਖੋ ਹੁਣ ਗੱਲ ਨੂੰ ਸਮਝਣਾ, ਮੈਂ ਕਨਵਿੰਸ ਨਹੀਂ ਕਰ ਰਿਹਾ। ਹੁਣ ਸਾਡੇ ਥਰੂ ਜਾਓਗੇ, ਤੁਹਾਨੂੰ ਕੋਈ ਵੀ ਪ੍ਰੋਬਲਮ ਆਏਗੀ, ਤੁਹਾਡੇ ਮਦਰ ਤੁਸੀਂ ਚਲੇ ਗਏ, ਤੁਸੀਂ ਸਾਡੇ ਮੰਮਾ ਨੂੰ ਦੱਸੋਗੇ ਜਾਂ ਤੁਸੀਂ WhatsApp ਤੇ ਸਾਨੂੰ ਕਾਲ ਕਰ ਸਕਦੇ ਹੋ।
ਹਾਂਜੀ।
ਸਾਡੇ ਕਾਲਜ ਦੇ ਨਾਲ ਰਿਲੇਸ਼ਨ ਬਹੁਤ ਅੱਛੇ, ਕਿਉਂਕਿ ਅਸੀਂ ਇੱਕ ਦੋ ਚਾਰ ਬੱਚੇ ਨਹੀਂ ਭੇਜ ਰਹੇ, ਅਸੀਂ ਹਰ ਇਨਟੇਕ ਦੇ ਵਿੱਚ ਮੋਰ ਦੈਨ 1500 ਸਟੂਡੈਂਟ ਭੇਜ ਰਹੇ ਹਾਂ। ਸੋ ਉਹਦੇ ਨਾਲ ਕੀ ਹੈ ਕਿ ਸਾਡੇ ਕਾਲਜ ਦੇ ਨਾਲ ਰਿਲੇਸ਼ਨ ਬਹੁਤ ਅੱਛੇ ਹੈ। ਅਸੀਂ ਕੋਈ ਕਾਲ ਕਰਾਂਗੇ, ਸਾਡੀ ਇਮੀਡੀਏਟਲੀ ਉਸ ਪ੍ਰੋਬਲਮ ਦਾ ਸੋਲੂਸ਼ਨ ਨਿਕਲੇਗਾ। ਹੁਣ 5 ਮਹੀਨੇ ਹੋ ਗਏ ਬੱਚੇ ਦੀ ਇਮੀਗ੍ਰੇਸ਼ਨ ਹੋਈ, ਜਦ ਤੱਕ ਇਮੀਗ੍ਰੇਸ਼ਨ ਨਹੀਂ ਹੁੰਦੀ ਉਹ ਬੱਚੇ ਨੂੰ ਵਰਕਿੰਗ ਰਾਈਟਸ ਨਹੀਂ ਮਿਲਦੇ, ਮੁਸ਼ਕਿਲ ਹੈ, ਕੰਮ ਨਹੀਂ ਮਿਲਦਾ। ਤੋ ਇਹੀ ਰੀਜ਼ਨ ਹੈ ਕਿ ਉਹ 700 ਕਮਾ ਰਿਹਾ, ਕਿਉਂਕਿ ਜਦੋਂ ਉਹਨੂੰ ਪਤਾ ਲੱਗਦਾ ਨਾ ਇਲੀਗਲ ਕੰਮ ਕਰਵਾਉਣਾ, ਤੇ ਹਰ ਕੋਈ EMPLOYER ਕਹਿੰਦਾ ਕਿ ਮੈਂ ਜ਼ਿਆਦਾ ਸੈਲਰੀ ਕਿਉਂ ਦੇਵਾਂ। ਫਿਰ ਉਹ ਬੱਚਾ ਕਹਿੰਦਾ something is better than nothing, ਕਿ ਚਲੋ ਜੋ ਹੋ ਰਿਹਾ ਉਹੀ ਸਹੀ, ਜੋ ਆ ਰਿਹਾ ਉਹੀ ਸਹੀ। ਸੋ ਤੁਸੀਂ ਬਿਲਕੁਲ ਸਹੀ ਡਿਸੀਜਨ ਲਿਆ, ਕਿਉਂਕਿ ਇਹ ਮੈਂ ਇਸ ਕਰਕੇ ਲਾਈਵ ਕਹਿ ਰਿਹਾ ਕਿ ਸਾਡੇ ਥਰੂ ਜਿੰਨਾ ਵੀ ਕੋਈ ਬੱਚਾ ਗਿਆ, ਹੋ ਸਕਦਾ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਈ ਹੋਵੇ, ਲੇਕਿਨ ਇਮੀਡੀਏਟਲੀ ਉਸ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਹੈ। ਰੀਜ਼ਨ ਰਿਲੇਸ਼ਨ ਯੂਨੀਵਰਸਿਟੀਜ਼ ਕਾਲਜ ਦੇ ਨਾਲ ਬਹੁਤ ਅੱਛੇ ਹੈ, ਖੁਦ ਗਏ ਆ, ਸਾਰੇ ਵੀਡੀਓਜ਼ ਤੁਸੀਂ ਦੇਖੇ ਹੋਣਗੇ, ਮੈਂ ਖੁਦ ਉਹਨਾਂ ਨੂੰ ਮਿਲ ਕੇ ਆਇਆ। ਸੋ ਇਹ ਰੀਜ਼ਨ ਹੈ ਸਰ, ਇਹ ਬੈਨੀਫਿਟ ਹੈ ਕਿਸੇ ਏਜੰਟ ਤੋਂ ਅਪਲਾਈ ਕਰਨ ਦਾ ਜਿਹਦੇ ਰਿਲੇਸ਼ਨ ਬਹੁਤ ਅੱਛੇ ਹੋਣਗੇ।